ਰਿਸ਼ਤੇ ਤੋੜਨੇ ਸੌਖੇ ਨੇ, ਜੋੜਨੇ ਬਹੁਤ ਔਖੇ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਨ ਵਾਲੇ ਹਾਂ ni main sass kutni ਤੇ ni main sass kutni two ਕਮਾਈ ਬਾਰੇ ਕਿ ਇਹਨਾਂ ਦੋਵਾਂ ਪਾਰਟਸ ਵਿੱਚੋਂ ਕਿਸ ਨੇ ਜ਼ਿਆਦਾ ਕਮਾਈ ਕੀਤੀ ਤੇ ਕਿਸ ਨੇ ਘੱਟ। ਸੋ ਜ਼ਿਆਦਾ ਸਮਾਂ ਨਾ ਖਰਾਬ ਕਰਦੇ ਅੱਜ ਦੀ ਇਸ ਵੀਡੀਓ ਨੂੰ ਸਟਾਰਟ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗਦੀ ਹੈ ਤਾਂ ਇਸ ਵੀਡੀਓ ਨੂੰ ਲਾਈਕ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸੋ ਇਹਨਾਂ ਦੋਵਾਂ ਪਾਰਟਸ ਵਿੱਚੋਂ ਪਹਿਲਾਂ ਗੱਲ ਕਰਦੇ ਹਾਂ ni main sass kutni ਫਿਲਮ ਬਾਰੇ, ਜਿਸ ਦਾ ਬਜਟ ਲਗਭਗ ਸੱਤ ਕਰੋੜ ਦੇ ਕਰੀਬ ਸੀ। ਇਸ ਫਿਲਮ ਨੂੰ ਉਨੱਤੀ ਅਪ੍ਰੈਲ ਤੇ ਦੋ ਹਜ਼ਾਰ ਬਾਈ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਕੀਤਾ ਗਿਆ। ਇਸ ਫਿਲਮ ਨੂੰ ਡਾਇਰੈਕਟ ਪ੍ਰਵੀਨ ਕੁਮਾਰ ਨੇ ਕੀਤਾ ਹੈ ਤੇ ni main sass kutni ਫਿਲਮ ਨੂੰ ਟੋਟਲ ਵਰਲਡ ਵਾਈਡ ਸੱਤ ਸੌ ਦੇ ਕਰੀਬ ਸਕਰੀਨਸ ਮਿਲੀਆਂ। ਤੇ ਜੇ ਉੱਥੇ ਹੀ ਇਸ ਫਿਲਮ ਦੀ ਕਲੈਕਸ਼ਨ ਦੀ ਗੱਲ ਕਰੀਏ ਤਾਂ ni main sass kutni ਤਾਂ ni main sass kutni ਦੇ ਫਸਟ ਪਾਰਟ ਨੇ ਆਪਣੇ ਪਹਿਲੇ ਦਿਨ ਇੱਕ ਕਰੋੜ ਦੇ ਨਾਲ ਓਪਨਿੰਗ ਕੀਤੀ ਸੀ ਤੇ ਆਪਣੇ ਪਹਿਲੇ ਛੇ ਦਿਨਾਂ 'ਚ ਇਸ ਫਿਲਮ ਨੇ ਤਿੰਨ ਤੋਂ ਚਾਰ ਕਰੋੜ ਤੋਂ ਵੱਧ ਦੀ ਕਲੈਕਸ਼ਨ ਵੀ ਪੂਰਾ ਕਰ ਲਿਆ ਸੀ। ਤੇ ਆਪਣੇ ਲਾਈਫ ਟਾਈਮ ਵਿੱਚ ਇਸ ਫਿਲਮ ਨੇ ਟੋਟਲ ਵਰਲਡ ਵਾਈਡ ਬਾਰਾਂ ਤੋਂ ਤੇਰਾਂ ਕਰੋੜ ਦੇ ਕਰੀਬ ਕਲੈਕਸ਼ਨ ਕੀਤੀ, ਜਿਸ ਤੋਂ ਇਹ ਫਿਲਮ ਸੁਪਰ ਹਿੱਟ ਫਿਲਮਾਂ ਦੀ ਲਿਸਟ ਵਿੱਚ ਸ਼ਾਮਿਲ ਹੋਈ। ਤੇ ਇਸ ਦੇ ਸੁਪਰ ਹਿੱਟ ਹੋਣ ਤੋਂ ਬਾਅਦ ਇਸ ਦਾ ਅਗਲਾ ਪਾਰਟ ਯਾਨੀ ਕਿ ni main sass kutni two ਵੀ ਸੱਤ ਜੂਨ ਦਾ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਕੀਤਾ ਜਾ ਚੁੱਕਾ ਹੈ। ਉੱਥੇ ਹੀ ਪਹਿਲੇ ਪਾਰਟ ਨਾਲੋਂ ਇਸ ਫਿਲਮ ਦਾ ਬਜਟ ਟੋਟਲ ਅੱਠ ਕਰੋੜ ਦੇ ਕਰੀਬ ਹੈ ਤੇ ਇਸ ਫਿਲਮ ਦਾ ਦਰਸ਼ਕਾਂ ਵਿੱਚ ਵੀ ਕਾਫੀ ਕਰੇਜ਼ ਦੇਖਣ ਨੂੰ ਮਿਲ ਰਿਹਾ ਹੈ। ਇਸ ਫਿਲਮ ਨੂੰ ਇੰਡੀਆ ਦੇ ਨਾਲ ਨਾਲ ਬਾਹਰ ਦੇ ਦੇਸ਼ਾਂ 'ਚ ਵੀ ਰਿਲੀਜ਼ ਕੀਤਾ ਗਿਆ ਤੇ ਉੱਥੇ ਹੀ ਇਸ ਫਿਲਮ ਨੂੰ ਡਾਇਰੈਕਟ ਮੋਹਿਤ ਬਨਵੇਟ ਨੇ ਕੀਤਾ ਹੈ। ni main sass kutni two film ਦੀ ਸਟੋਰੀ ਨੂੰ ਦਰਸ਼ਕਾਂ ਵੱਲੋਂ ਕਾਫੀ ਪਸੰਦ ਕੀਤਾ ਜਾ ਰਿਹਾ ਹੈ। ਉੱਥੇ ਹੀ ਜੇ ਇਸ ਫਿਲਮ ਦੀ ਕਲੈਕਸ਼ਨ ਦੀ ਗੱਲ ਕਰੀਏ ਤਾਂ ਇਸ ਫਿਲਮ ਨੇ ਆਪਣੇ ਪਹਿਲੇ ਦਿਨ ਤਾਂ ਕਾਫੀ ਸ਼ਾਨਦਾਰ ਕਮਾਈ ਕੀਤੀ ਸੀ ਤੇ ਉੱਥੇ ਹੀ ਇਸ ਫਿਲਮ ਨੇ ਆਪਣੇ ਪੰਜ ਦਿਨਾਂ ਵਿੱਚ ਟੋਟਲ ਵਰਲਡ ਵਾਈਡ ਦੋ ਕਰੋੜ ਤੇ ਪੈਂਤੀ ਲੱਖ ਤੋਂ ਵੱਧ ਦੀ ਕਲੈਕਸ਼ਨ ਕੀਤੀ, ਜੋ ਕਿ ਬਹੁਤ ਹੀ ਸ਼ਾਨਦਾਰ ਕਲੈਕਸ਼ਨ ਹੈ। ਸੋ ਇਹ ਸੀ ni main sass kutni ਫਿਲਮ ਦੀ ਲਾਈਫ ਟਾਈਮ ਦੀ ਕਲੈਕਸ਼ਨ ਤੇ ni main sass kutni two ਦੀ ਹੁਣ ਤੱਕ ਦੀ ਬਾਕਸ ਆਫਿਸ ਕਲੈਕਸ਼ਨ। ਬਾਕੀ ਕੀ ਤੁਸੀਂ ਇਸ ਫਿਲਮ ਨੂੰ ਦੇਖ ਚੁੱਕੇ ਹੋ ਜਾਂ ਨਹੀਂ, ਇਹ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਬਾਕੀ ਜੇ ਤੁਹਾਨੂੰ ਸਾਡੀ ਇਹ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਤੇ ਅਜਿਹੀਆਂ ਹੀ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।